ਗੁਰਦੁਆਰਾ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ, ਜੋ ਕਿ ਨਵੀਂ ਦਿੱਲੀ ਤਿਲਕ ਨਗਰ ਦੇ ਵਿੱਚ ਸਥਿਤ ਹੈ, ਉੱਥੇ ਗੁਰਦੁਆਰੇ ਦੇ ਵੱਲੋਂ ਹੁਣ ਹੜ੍ਹ ਪੀੜਿਤ ਲੋਕਾਂ ਦੇ ਵਾਸਤੇ ਉਪਰਾਲੇ ਕੀਤੇ ਜਾ ਰਹੇ। ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਲੋਕ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ, ਉਹਨਾਂ ਦੀ ਸਹਾਇਤਾ ਕੀਤੀ ਜਾਵੇ। ਐਸੇ ਮੌਕੇ ਗੁਰਦੁਆਰੇ ਦੇ ਵੱਲੋਂ ਹੁਣ ਦੋ ਟਰੱਕ ਭਰ ਕੇ ਰਾਸ਼ਨ, ਦਵਾਈਆਂ ਅਤੇ ਹੋਰ ਵੀ ਜਿੰਨਾ ਵੀ ਜ਼ਰੂਰੀ ਸਮਾਨ ਹੈ, ਉਸ ਨੂੰ ਉਹਨਾਂ ਪੀੜਿਤ ਪਰਿਵਾਰਾਂ ਤੱਕ ਪਹੁੰਚਾਉਣ ਦਾ ਉਪਰਾਲਾ ਜਿਹੜਾ ਉਹ ਕੀਤਾ ਜਾ ਰਿਹਾ ਹੈ। ਇੰਨਾ ਹੀ ਨਹੀਂ, ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦ ਤੱਕ ਪੀੜਿਤ ਪਰਿਵਾਰਾਂ ਨੂੰ ਸਹਾਇਤਾ ਦੀ ਲੋੜ ਹੋਏਗੀ, ਉਹਨਾਂ ਦੇ ਵੱਲੋਂ ਉਪਰਾਲੇ ਕੀਤੇ ਜਾਣਗੇ ਤਾਂ ਜੋ ਉਹਨਾਂ ਪੀੜਿਤ ਪਰਿਵਾਰਾਂ ਦੀ ਸਹਾਇਤਾ ਕਰ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਆਪ ਜੀ ਸਾਰਿਆਂ ਨੂੰ ਪਤਾ ਹੈ ਕਿ ਸਾਰੇ ਪੰਜਾਬ ਵਿੱਚ ਹੜ੍ਹਾਂ ਦੀ ਬੜੀ ਵੱਡੀ ਤਰਾਸਦੀ ਹੋਈ ਹੈ, ਜਿਸ ਵਿੱਚ ਲੱਖਾਂ ਘਰ ਜੋ ਹਨ ਅੱਜ ਰਾਸ਼ਨ ਤੋਂ ਮੁਹਤਾਜ ਹਨ। ਰਾਸ਼ਨ ਤੇ ਹੈ, ਸ- ਕਈ ਤਰ੍ਹਾਂ ਦੀਆਂ ਸੋਸ- ਜੋ ਹੈ ਸੁਸਾਇਟੀਆਂ ਲੱਗੀਆਂ ਹਨ, ਹਰ ਆਪਣੇ ਹਿਸਾਬ ਨਾਲ ਜੋ ਹੈ, ਜੋ ਜਿਸ ਤਰ੍ਹਾਂ ਕਿ ਸਤਿਗੁਰ ਦੀ ਇੱਥੇ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਹੈ ਕਿ ਲੰਗਰ ਦੀ ਪ੍ਰਥਾ ਜੋ ਹੈ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕੀਤੀ ਸੀ, ਉਸ ਲੰਗਰ ਦੀ ਪ੍ਰਥਾ ਨੂੰ ਪੰਜਾਬ ਵਿੱਚ ਅੱਜ ਜੋ ਹੈ ਚੱਲ ਰਿਹਾ ਹੈ, ਤਾਂ ਕਿ ਕੋਈ ਵੀ ਪੰਜਾਬ ਵਿੱਚ ਭੁੱਖਾ ਨਾ ਰਹੇ। ਗੁਰਦੁਆਰਾ ਸਾਹਿਬ, ਗੁਰਦੁਆਰਾ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਵੱਲੋਂ ਜੋ ਹੈ ਇੱਕ ਉਪਰਾਲਾ ਕੀਤਾ ਗਿਆ ਸੀ ਕਿ ਗੁਰਦੁਆਰਾ ਸਾਹਿਬ ਵੱਲੋਂ ਕੋਸ਼ਿਸ਼ ਕੀਤੀ ਜਾਵੇ ਕਿ ਘੱਟ ਤੋਂ ਘੱਟ ਇੱਕ ਟਰੱਕ ਜੋ ਹੈ ਰਾਸ਼ਨ ਦਾ ਸਤਿਗੁਰੂ ਬਖਸ਼ਿਆਂ ਭੇਜਿਆ ਜਾਏ। ਪਰ ਸਤਿਗੁਰੂ ਦੀ ਅਪਾਰ ਬਖਸ਼ਿਸ਼ ਹੋਈ ਹੈ, ਸੰਗਤਾਂ ਨੇ ਬੜਾ ਵੱਡਾ ਸਹਿਯੋਗ ਦਿੱਤਾ ਹੈ। ਅੱਜ ਜੋ ਹਨ ਗੁਰਦੁਆਰਾ ਸਾਹਿਬ ਨੂੰ ਜੋ ਹੈ ਰਾਸ਼ਨ ਦੇ ਦੋ ਟਰੱਕ ਜੋ ਹਨ ਉਹ ਭੇਜੇ ਜਾ ਰਹੇ ਹਨ, ਜਿਸ ਵਿੱਚ ਖਾਲੀ ਰਾਸ਼ਨ ਹੀ ਨਹੀਂ ਹੈ, ਉਸਦੇ ਦਵਾਈਆਂ ਹਨ, ਹੋਰ ਜੋ ਨਮਕੀਨ ਜੋ ਵੀ ਸੁੱਕਾ ਸਮਾਨ ਹੈ, ਉਹ ਅਚਾਰ ਹੈ, ਹੋਰ ਵੀ ਜੋ ਵੀ ਸਮਾਨ ਜ਼ਰੂਰਤ ਉੱਤੇ ਜ਼ਰੂਰਤ ਹੈ ਉਸ ਨੂੰ ਸੋਚਦਿਆਂ ਭੇਜਿਆ ਗਿਆ ਹੈ ਅਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਸਮਾਨ ਭੇਜਿਆ ਜਾਏ। ਇਸ ਦੇ ਨਾਲ ਜੋ ਹੈ ਆਉਣ ਵਾਲੇ ਟਾਈਮ ਵਿੱਚ ਇੱਕ ਟਰੱਕ ਹੋਰ ਵੀ ਜੋ ਹੈ ਜਲਦੀ ਭੇਜਿਆ ਜਾਏਗਾ। ਇੱਥੋਂ ਗੁਰਦੁਆਰਾ ਸਾਹਿਬ ਤੋਂ ਸਾਡੇ ਜੋ ਹੈ ਗੁਰਦੁਆਰਾ ਸਾਹਿਬ ਦੇ ਮੈਂਬਰ ਗ੍ਰੰਥੀ ਭਾਈ ਸਾਹਿਬ ਜਗਦੇਵ ਸਿੰਘ ਜੀ ਅਤੇ ਹੋਰ ਵਲੰਟੀਅਰ ਜੋ ਜਾ ਰਹੇ ਹਨ, ਉਹ ਜਾ ਕੇ ਪਤਾ ਕਰਨਗੇ ਕਿ ਜਾ ਕੇ ਕਿ ਕਿਸ ਚੀਜ਼ ਜ਼ਰੂਰਤ ਹੈ। ਉਸ ਜ਼ਰੂਰਤ ਨੂੰ ਦੇਖਦਿਆਂ ਹੋਏ ਜੋ ਹੈ ਇੱਥੋਂ ਹੋਰ ਰਾਸ਼ਨ ਭੇਜਿਆ ਜਾਏਗਾ। ਔਰ ਸ- ਇਹ ਵੀ ਆਪ ਜੀ ਨੂੰ ਸਾਧ ਸੰਗਤ ਦੱਸਿਆ ਜਾਏ, ਇਹ ਜੋ ਰਾਸ਼ਨ ਹੈ ਖਾਲੀ ਕਿਸ ਤਰ੍ਹਾਂ ਦਿੱਤਾ ਨਹੀਂ ਜਾਏਗਾ। ਜੋ ਵਲੰਟੀਅਰ ਜਾ ਰਹੇ ਹਨ, ਜੋ ਸਾਡੇ ਗੁਰਦੁਆਰਾ ਸਾਹਿਬ ਦੇ ਮੈਂਬਰ ਜਾ ਰਹੇ ਹਨ, ਉਹ ਜਾ ਕੇ ਦੇਖਣਗੇ ਅੱਗੇ ਜਾ ਕੇ ਕਿ ਇੱਕ ਜਗ੍ਹਾ ਇਕੱਠਾ ਅ, ਗੁਰਦੁਆਰਾ ਅ, ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਜੋ ਹੈ ਉੱਥੇ ਜਾ ਕੇ ਠਹਿਰਨਗੇ। ਉਸ ਤੋਂ ਬਾਅਦ ਜਾ ਕੇ ਅੱਗੇ ਜੋ ਟਰਾਲੀਆਂ ਲੈ ਕੇ ਜਾਂ ਕਿਸ਼ਤੀਆਂ ਵੀ ਜਾਣਾ ਪਏਗਾ। ਘਰ ਘਰ ਜਿੰਨਾ ਵੀ ਪ੍ਰਾਣੀਆਂ ਨੂੰ ਲੋੜ ਹੈ, ਜਿਸ ਤਰ੍ਹਾਂ ਦੇ ਰਾਸ਼ਨ ਦੀ ਲੋੜ ਹੈ, ਉਸ ਰਾਸ਼ਨ ਜੋ ਹੈ ਉਹਨਾਂ ਨੂੰ ਦਿੱਤਾ ਜਾਏਗਾ, ਨਾ ਕਿ ਇੱਕ ਜਗ੍ਹਾ ਇਕੱਠਾ ਕਰਕੇ ਰੱਖਿਆ ਜਾਏਗਾ। ਇਸ ਵਿੱਚ ਜੋ ਹੈ ਸਭ ਤੋਂ ਵੱਡਾ ਜੋ ਸਹਿਯੋਗ ਹੈ, ਇਹ ਗੁਰਦੁਆਰਾ ਸਾਹਿਬ ਵੱਲੋਂ ਜੋ ਹੈ ਕੀਤਾ ਗਿਆ ਹੈ, ਤਾਂ ਕਿ ਜੋ ਹੈ ਸੰਗਤਾਂ ਨੂੰ ਰਾਸ਼ਨ ਦੀ ਜੋ ਹੈ ਕੋਸ਼ਿਸ਼ ਕੀਤੀ ਜਾਏ, ਮਿਲੇ, ਜ਼ਿਆਦਾ ਤੋਂ ਜ਼ਿਆਦਾ ਦਿੱਤਾ ਜਾਏ। ਉਸ ਵਿੱਚ ਜੋ ਹੈ ਜੋ ਸਾਡੇ ਰਮਨਦੀਪ ਸਿੰਘ ਸੋਨੂ, ਰਿੰਟਾ ਜੀ, ਅਮਨ ਢੋਡੀ ਅਤੇ ਹੋਰ ਜੋ ਹੈ ਸੇਵਾਦਾਰ ਗ੍ਰੰਥੀ ਸਾਹਿਬ ਗ੍ਰੰਥੀ ਜਗਦੇਵ ਸਿੰਘ ਜੀ ਅਤੇ ਨਾਲ ਦੋ ਸੇਵਾਦਾਰ ਉਹ ਵੀ ਜਾ ਰਹੇ ਹਨ, ਤਾਂ ਕਿ ਜੋ ਹੈ ਪਤਾ ਕਰਨਗੇ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਜੋ ਹੈ ਲੋੜ ਜੋ ਸੰਗਤਾਂ ਨੂੰ ਹੈ ਉਹ ਕੀਤੀ ਜਾਏ। ਇਸ ਦੇ ਨਾਲ ਜੋ ਹੈ ਸਾਧ ਸੰਗਤ, ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੈ, ਆਉਣ ਵਾਲੇ ਟਾਈਮ ਖਾਲੀ ਰਾਸ਼ਨ ਦੀ ਨਹੀਂ, ਦੋ ਮਹੀਨਿਆਂ ਬਾਅਦ ਸਰਦੀ ਸ਼ੁਰੂ ਹੋਣ ਜਾ ਰਹੀ ਹੈ। ਬੱਚਿਆਂ ਦੀ ਪੜ੍ਹਾਈ ਦਾ ਬੜਾ ਵੱਡਾ ਉਪਰਾਲਾ ਹੈ। ਖਾਲੀ ਬੱਚਿਆਂ ਨੂੰ ਪੜ੍ਹਾਈ ਵਾਸਤੇ ਗੁਰਦੁਆਰਾ ਸਾਹਿਬ ਨੂੰ ਕੋਸ਼ਿਸ਼ ਕੀਤੀ ਜਾਏਗੀ ਕਿ ਬੱਚਿਆਂ ਦੀ ਪੜ੍ਹਾਈ ਵਾਸਤੇ ਕਾਪੀਆਂ ਚਾਹੀਦੀਆਂ ਹਨ, ਕਿਤਾਬਾਂ ਚਾਹੀਦੀਆਂ ਹਨ ਜਾਂ ਹੋਰ ਹੀ ਵਸਤੂਆਂ ਜੋ ਬੱਚਿਆਂ ਨੂੰ ਚਾਹੀਦੀਆਂ ਹਨ, ਉਹ ਵੀ ਗੁਰਦੁਆਰਾ ਸਾਹਿਬ ਵਿੱਚ ਭੇਜੀਆਂ ਜਾਣਗੀਆਂ, ਤਾਂ ਕਿ ਬੱਚੇ ਪੜ੍ਹਾਈ ਵੀ ਕਰ ਸਕਣ, ਨਾ ਕਿ ਜੋ ਹੈ ਖਾਲੀ ਅਸੀਂ ਰਾਸ਼ਨ ਦੇ ਕੇ ਆ ਜਾਈਏ। ਇਹ ਵੀ ਸਾਡਾ ਸਾਰੀ ਕੌਮ ਦਾ ਫਰਜ਼ ਬਣਦਾ ਹੈ ਕਿ ਅਸੀਂ ਬੱਚਿਆਂ ਦੀ ਪੜ੍ਹਾਈ ਦਾ ਵੀ ਸਭ ਤੋਂ ਵੱਡਾ ਉਪਰਾਲਾ ਜੋ ਹੈ ਉਸ ਨੂੰ ਕੀਤਾ ਜਾਏ, ਤਾਂ ਕਿ ਜੋ ਕੌਮ ਦੀ ਪਜ਼ੀਰੀ ਹੈ, ਪੜ੍ਹ ਕੇ ਜੋ ਹੈ ਆਪਣੇ ਪੈਰਾਂ 'ਤੇ ਆਪ ਖੜ੍ਹੇ ਹੋ ਸਕੇ। ਆਸ ਹੈ ਇਹ ਸਾਰੀਆਂ ਜੋ ਬੇਨਤੀਆਂ ਆਪ ਜੀ ਕੀਤੀਆਂ ਗਈਆਂ ਹਨ, ਉਸ ਨੂੰ ਪ੍ਰਵਾਨ ਕਰੋਗੇ ਅਤੇ ਵੱਧ ਤੋਂ ਵੱਧ ਜੋ ਹੈ ਇਸ ਗੁਰਦੁਆਰਾ ਸਾਹਿਬ ਵਿੱਚ ਇਹ ਜੋ ਉਪਰਾਲਾ ਕੀਤਾ ਹੈ, ਉਸ ਵਿੱਚ ਆਪਣਾ ਜੋ ਹੈ ਯੋਗਦਾਨ ਪਾਓਗੇ। ਸਤਿਗੁਰ ਦੀ ਅਪਾਰ ਬਖਸ਼ਿਸ਼ ਹੋਗੀ ਜੋ ਅਸੀਂ ਕਾਰਾ ਸਾਰਾ ਕੰਮ ਕਰ ਰਹੇ ਹਾਂ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਜੋ ਹੈ ਉਹਨਾਂ ਦਾ ਸਾਡੇ ਤੇ ਆਸ਼ੀਰਵਾਦ ਹੈ, ਤਾਂ ਕਿ ਇਤਨਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਭੁੱਲ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਬਾਣੀ ਦਾ ਉਪਦੇਸ਼ ਹੈ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਾਹ ਬੈਸਨ ਪਾਈਏ। ਸੋ ਜਿਸ ਤਰ੍ਹਾਂ ਸਕੱਤਰ ਸਾਹਿਬ ਜੀ ਦੱਸ ਰਹੇ ਸਨ ਕਿ ਜੋ ਪੰਜਾਬ ਦੇ ਅੰਦਰ ਹੜ੍ਹਾਂ ਦੇ ਕਰਕੇ ਲੱਖਾਂ ਲੋਕ ਪ੍ਰਭਾਵਿਤ ਹੋਏ, ਘਰੋਂ ਬੇਘਰ ਹੋਏ ਨੇ, ਉਹਨਾਂ ਨੂੰ ਅੱਜ ਬੁਨਿਆਦੀ ਚੀਜ਼ਾਂ ਦੀ ਲੋੜ ਹੈ। ਸੋ ਉਹਦੇ ਲਈ ਸੰਗਤਾਂ ਨੇ ਬਹੁਤ ਵੱਡੇ ਪੱਧਰ ਤੇ ਸਹਿਯੋਗ ਦਿੱਤਾ ਹੈ, ਰਾਸ਼ਨ ਪਾਣੀ ਦੀ ਸੇਵਾ ਕੀਤੀ ਹੈ। ਸਮੂਹ ਪ੍ਰਬੰਧਕ ਜਨਾਂ ਨੇ ਮਿਲ ਕਰਕੇ ਇਹ ਉਪਰਾਲਾ ਕੀਤਾ। ਦੋ ਟਰੱਕ ਰਾਸ਼ਨ ਦੇ ਅਤੇ ਹੋਰ ਜੋ ਲੋੜੀਂਦਾ ਸਮਾਨ ਹੈ ਉਹ ਤਿਆਰ ਕੀਤਾ ਅਤੇ ਖੁਦ ਗ੍ਰੰਥੀ ਸਿੰਘ, ਸੇਵਾਦਾਰ, ਪ੍ਰਬੰਧਕ ਜਨ ਆਪ ਜਾ ਕਰਕੇ ਹੱਥੀਂ ਸੇਵਾ ਕਰਨ ਦੇ ਲਈ ਆਪ ਜਾ ਰਹੇ ਨੇ ਅਤੇ ਜਿੱਥੇ ਜਿੱਥੇ ਜ਼ਰੂਰਤ ਹੋਵੇਗੀ ਸਾਰੀਆਂ ਥਾਵਾਂ ਤੇ ਪਹੁੰਚ ਕਰਕੇ ਆਪ ਉਹਨਾਂ ਹੜ੍ਹ ਪੀੜਤਾਂ ਦੀ ਸੇਵਾ ਕੀਤੀ ਜਾਵੇਗੀ।
ਇਹ ਸਤਿਗੁਰੂ ਦੀ ਬਾਣੀ ਦਾ ਸਿਧਾਂਤ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਅੱਜ ਵੰਡ ਕੇ ਛਕਣ ਦੀ ਲੋੜ ਹੈ, ਕਿਉਂਕਿ ਆਪਾਂ ਜਾਣਦੇ ਹਾਂ ਸਿੱਖ ਪੰਜਾਬੀ ਜਿੱਥੇ ਵੀ ਕਿਤੇ ਕੁਦਰਤੀ ਆਫਤ ਆਵੇ ਸਭ ਤੋਂ ਅੱਗੇ ਹੋ ਕੇ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦਾ ਹੈ। ਅੱਜ ਪੰਜਾਬ ਦੀ ਧਰਤੀ ਤੇ ਆਫਤ ਆਈ ਹੈ ਤਾਂ ਇਸ ਆਫਤ ਨਾਲ ਨਜਿੱਠਣ ਵਾਸਤੇ ਦੇਸ਼ਾਂ ਦੇ ਅੰਦਰ ਵੀ ਤੇ ਵਿਦੇਸ਼ਾਂ ਤੋਂ ਵੀ ਵੱਡੇ ਪੱਧਰ ਤੇ ਸੇਵਾਵਾਂ ਹੋ ਰਹੀਆਂ ਨੇ। ਸੋ ਇਸ ਲਈ ਦਿੱਲੀ ਦੀ ਧਰਤੀ ਤੋਂ ਗੁਰਦੁਆਰਾ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਫਤਿਹ ਨਗਰ ਤੋਂ ਵੀ ਇਹ ਸੇਵਾ ਦਾ ਕਾਰਜ ਆਰੰਭ ਕੀਤਾ ਗਿਆ ਹੈ। ਗੁਰੂ ਚਰਨਾਂ ਵਿੱਚ ਅਰਦਾਸ ਹੈ, ਸਤਿਗੁਰੂ ਸੱਚੇ ਪਾਤਸ਼ਾਹ ਸਮੂਹ ਸੇਵਾਦਾਰਾਂ ਪ੍ਰਬੰਧਕਾਂ ਦੇ ਸਿਰ ਤੇ ਆਪ ਮਿਹਰ ਭਰਿਆ ਹੱਥ ਰੱਖ ਕੇ ਸਤਿਗੁਰੂ ਸੇਵਾ ਲੈਣ। ਜਿੱਥੇ ਰਾਸ਼ਨ ਪਾਣੀ ਦੇ ਨਾਲ ਆਪਾਂ ਸੇਵਾ ਕਰਨੀ ਹੈ, ਉੱਥੇ ਸਰਬੱਤ ਦੇ ਭਲੇ ਲਈ ਅਰਦਾਸ ਵੀ ਕਰਨੀ ਹੈ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲਿਹੋ ਉਬਾਰ। ਸਤਿਗੁਰੂ ਆਪ ਸਭਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਸੇਵਾਦਾਰਾਂ ਨੂੰ ਸੇਵਾ ਕਰਨ ਦੇ ਬਲ ਬਖਸ਼ਿਸ਼ ਕਰਨ ਜੀ।
ਸੋ ਜਿਵੇਂ ਆਪ ਜੀ ਨੂੰ ਸਕੱਤਰ ਸਾਹਿਬ ਸਰਦਾਰ ਮਨਮੋਹਨ ਸਿੰਘ ਜੀ ਨੇ ਦੱਸ ਹੀ ਦਿੱਤਾ ਹੈ ਕਿ ਤਰਨਤਾਰਨ ਏਰੀਏ ਦੇ ਵਿੱਚ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਆਸਲ ਉਤਾੜ, ਉੱਥੋਂ ਦੇ ਜਿਹੜੇ ਮੁਖੀ ਸਨ ਬਾਬਾ ਜਸਵੰਤ ਸਿੰਘ ਜੀ ਸੋਢੀ, ਉਹਨਾਂ ਦੀ ਰਹਿਨਮਾਈ ਹੇਠ ਉਹਨਾਂ ਦੇ ਅਨੁਸਾਰ ਇਹ ਜਿਹੜਾ ਰਾਸ਼ਨ ਆਪਾਂ ਉੱਥੇ ਪਹੁੰਚਦਾ ਕਰਨਾ ਹੈ ਤੇ ਜਿਵੇਂ ਜਿਵੇਂ ਫਿਰ ਉਹ ਦੱਸਣਗੇ ਆਪਾਂ ਅੱਗੇ ਅੱਗੇ ਉੱਥੇ ਤੱਕ ਪਹੁੰਚਦਾ ਕਰਾਂਗੇ। ਸੋ ਜਿਹੜੀ ਗੱਲ ਵੱਡੀ ਸਭ ਤੋਂ ਆਪਾਂ ਨੂੰ ਸੁਣਨ ਦੇ ਵਿੱਚ ਮਿਲੀ ਹੈ ਕਿ ਜਿਵੇਂ ਸਰਦਾਰ ਮਨਮੋਹਨ ਸਿੰਘ ਜੀ ਸਕੱਤਰ ਸਾਹਿਬ ਨੇ ਦੱਸਿਆ ਹੈ ਵੀ ਰਾਸ਼ਨ ਦੀ ਜਿੱਥੇ ਲੋੜ ਆ ਉੱਥੇ ਨਾਲ ਦੀ ਨਾਲ ਵਿੱਦਿਆ ਦੀ ਵੀ ਬਹੁਤ ਵੱਡੀ ਲੋੜ ਹੈ। ਸੋ ਇਹ ਅਨਾਉਂਸ ਕਰਨਾ ਇੱਕ ਬਹੁਤ ਵੱਡੀ ਗੱਲ ਹੈ ਕਿ ਜਿੱਥੇ ਬੱਚਿਆਂ ਦੇ ਮੂੰਹ ਦੇ ਵਿੱਚ ਬੁਰਕੀ ਪਾਈ ਜਾਏਗੀ, ਉੱਥੇ ਉਹਨਾਂ ਦੇ ਦਿਮਾਗੀ ਪੱਧਰ ਨੂੰ ਉੱਚਾ ਚੁੱਕਣ ਵਾਸਤੇ ਵੀ ਵਿੱਦਿਆ ਪੜ੍ਹਾਈ ਦਾ ਜਿਹੜਾ ਵਾ ਉਪਰਾਲਾ ਹੈ ਉਹ ਵੀ ਬਹੁਤ ਉੱਚੇ ਪੱਧਰ ਤੇ ਕੀਤਾ ਜਾਵੇਗਾ। ਸੋ ਇਹ ਗੱਲ ਕੋਈ ਆਮ ਨਹੀਂ ਹੈਗੀ, ਬਹੁਤ ਵੱਡੀ ਗੱਲ ਹੈ ਕਿ ਉਹਨਾਂ ਬੱਚਿਆਂ ਵਾਸਤੇ ਵੀ ਸੋਚਣਾ ਜਿਨ੍ਹਾਂ ਬੱਚਿਆਂ ਦੀ ਪੜ੍ਹਾਈ ਜਾਂ ਜਿਨ੍ਹਾਂ ਬੱਚਿਆਂ ਦਾ ਸਾਰਾ ਵਿੱਦਿਆ ਅਦਾਰਾ ਜਿਹੜਾ ਸੀ ਉਹ ਖਿੰਡਰ ਪੁੰਡਰ ਗਿਆ ਸੀ, ਉਸ ਨੂੰ ਸੰਭਾਲਣ ਵਾਸਤੇ ਬਹੁਤ ਵੱਡਾ ਜਿਹੜਾ ਉਪਰਾਲਾ ਉਹ ਵੀ ਕੀਤਾ ਜਾਵੇਗਾ। ਸੋ ਆਸ ਹੈ ਮਹਾਰਾਜ ਕਿਰਪਾ ਕਰਨਗੇ, ਇਸੇ ਤਰੀਕੇ ਦੇ ਨਾਲ ਸਾਧ ਸੰਗਤ ਤੋਂ ਅਤੇ ਸਮੂਹ ਪ੍ਰਬੰਧਕ ਜਨਾਂ ਤੋਂ ਆਪ ਸਤਿਗੁਰੂ ਅੰਗ ਸੰਗ ਸਹਾਈ ਹੋ ਕੇ ਸੇਵਾ ਲੈਂਦੇ ਰਹਿਣਗੇ। ਤੇ ਮਹਾਰਾਜ ਦੇ ਅੱਗੇ ਇਹੀ ਅਰਦਾਸ ਹੈ ਵੀ ਸਤਿਗੁਰੂ ਸਾਰੇ ਸੰਸਾਰ ਵਿਸ਼ਵ ਪੱਧਰ ਨੂੰ, ਸਾਰੇ ਸੰਸਾਰ ਦੇ ਜੀਵਾਂ ਨੂੰ ਦੇਹ ਅਰੋਗਤਾ, ਚੜ੍ਹਦੀ ਕਲਾ ਦਾ ਜੀਵਨ ਬਖਸ਼ਣ, ਆਪਣੇ ਚਰਨ ਕਮਲਾਂ ਦਾ ਓਟ ਆਸਰਾ ਦੇ ਕੇ ਨਿਵਾਜਣ ਅਤੇ ਸੰਸਾਰ ਵਿੱਚ ਹੋ ਰਹੀਆਂ ਜੋ ਇਸ ਤਰ੍ਹਾਂ ਦੀਆਂ ਘਟਨਾ ਹਨ, ਮਹਾਰਾਜ ਆਪ ਅੰਗ ਸੰਗ ਸਹਾਈ ਹੋ ਕੇ ਇਹਨਾਂ ਕੁਦਰਤੀ ਆਫਤਾਂ ਤੋਂ ਸਾਰੇ ਜੀਵਾਂ ਨੂੰ ਬਚਾ ਕੇ ਰੱਖਣ ਜੀ।
ਆਪ ਸਾਰੇ ਜਾਣਦੇ ਹੋ, ਲਗਭਗ ਪੰਦਰਾਂ ਕੁ ਦਿਨਾਂ ਤੋਂ ਜਿਹੜਾ ਪੰਜਾਬ ਦੇ ਵਿੱਚ ਇਹ ਤਰਾਸਦੀ ਆਈ ਹੈ ਬਾੜ ਦੀ, ਫਲੱਡ ਦੀ, ਹਜ਼ਾਰਾਂ ਪਿੰਡ ਜਿਹੜੇ ਆ ਉਹ ਬਾੜ ਦੀ ਚਪੇਟ ਦੇ ਵਿੱਚ ਹੈ ਤੇ ਲੱਖਾਂ ਜਿਹੜੇ ਲੋਕ ਆ ਘਰੋਂ ਬੇਘਰ ਹੋ ਗਏ ਆ।
ਤੇ ਸਿੱਖ ਕੌਮ ਨੇ ਔਰ ਪੰਜਾਬ ਨੇ ਹਮੇਸ਼ਾ ਹੀ ਸੰਸਾਰ ਦੇ ਵਿੱਚ ਕਿੱਥੇ ਵੀ ਤਰਾਸਦੀ ਆਈ, ਆਪਦਾ ਆਈ, ਹਮੇਸ਼ਾ ਵੱਧ ਚੜ੍ਹ ਕੇ ਆਪਣਾ ਜਿਹੜਾ ਯੋਗਦਾਨ ਪਾਇਆ ਹੈ। ਤੇ ਅੱਜ ਪੰਜਾਬ ਦੇ ਵਿੱਚ ਇੰਨੀ ਵੱਡੀ ਤਰਾਸਦੀ ਹੋਣ ਤੋਂ ਬਾਅਦ ਤੇ ਕੋਈ ਸਰਕਾਰ, ਕੋਈ ਗੌਰਮੈਂਟ, ਕੋਈ ਸਟੇਟ, ਕੋਈ ਹੋਰ ਸੰਸਥਾ ਸਿੱਖਾਂ ਤੋਂ, ਪੰਜਾਬੀਆਂ ਤੋਂ ਇਲਾਵਾ ਜਿਹੜੀ ਹੈ ਮਦਦ ਨਹੀਂ ਕਰ ਰਹੀ। ਪਰ ਸਿੱਖ ਕੌਮ ਜਿਹੜੀ ਹੈ ਉਹ ਆਪ ਆਪਣੇ ਆਪ 'ਚ ਇੰਨੀ ਸਮਰੱਥ ਹੈ, ਪੰਜਾਬੀ ਆਪਣੇ ਆਪ 'ਚ ਇੰਨੇ ਸਮਰੱਥ ਹੈ ਕਿ ਉਹ ਆਪਣੀ ਜਿਹੜੀ ਹੈ ਖਾਲਸਾ, ਜਿੱਥੇ ਸਰਕਾਰਾਂ ਫੇਲ ਹੋ ਜਾਂਦੀਆਂ ਤੇ ਉੱਥੇ ਖਾਲਸਾ ਹੀ ਕੰਮ ਕਰਦਾ ਹੈ। ਤੇ ਗੁਰੂ ਸਾਹਿਬ ਨੇ ਇਸ ਤਰ੍ਹਾਂ ਹੀ ਖਾਲਸੇ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਿਆ। ਤੇ ਅੱਜ ਗੁਰਦੁਆਰਾ ਜਿਹੜਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਸਮੂਹ ਕਮੇਟੀ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਡੇਲੀ ਨੀਡਸ ਦੀ ਜਿਹੜੀ ਚੀਜ਼ਾਂ ਹੈ ਉਹਦੇ ਦੋ ਟਰੱਕ ਹੁਣੇ ਜਾ ਰਹੇ ਆ ਔਰ ਲਗਭਗ ਦੋ ਟਰੱਕਾਂ ਦਾ ਸਮਾਨ ਹੀ ਹੋਰ ਤਿਆਰ ਪਿਆ ਜਿਹੜੇ ਆਉਣ ਵਾਲੇ ਦੋ ਚਾਰ ਦਿਨਾਂ 'ਚ ਜਾਏਗਾ। ਸੈਕਟਰੀ ਸਾਹਿਬ ਨੇ ਤੇ ਭਾਈ ਸਾਹਿਬ ਨੇ ਆਪ ਜੀ ਨੂੰ ਭਲੀ ਭਾਂਤੀ ਦੱਸਿਆ ਹੈ। ਹੋਰ ਵੀ ਕਿਸੇ ਤਰ੍ਹਾਂ ਦੀ ਲੋੜ ਜੇ ਪੰਜਾਬ ਵਿੱਚ ਹੋਏਗੀ, ਅਸੀਂ ਪਿੰਡ ਵਾਲਿਆਂ ਦੇ ਨਾਲ ਸੰਪਰਕ 'ਚ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਕੋਈ ਲੋੜ ਹੋਏਗੀ, ਹੁਣੇ ਤਰਪਾਲਾਂ, ਉੱਥੇ ਮੱਛਰਦਾਨੀਆਂ, ਮੈਡੀਕਲ ਕਿਟਸ, ਰਾਸ਼ਨ ਦਾ ਸਮਾਨ, ਹੋਰ ਚੱਪਲਾਂ, ਜਿਹੜੀਆਂ ਜ਼ਰੂਰੀ ਸਮਾਨ ਹੈ ਅਸੀਂ ਭੇਜ ਰਹੇ ਹਾਂ। ਜਿਸ ਸਮਾਨ ਦੀ ਹੋਰ ਜ਼ਰੂਰਤ ਹੋਏਗੀ, ਅਸੀਂ ਹਮੇਸ਼ਾ ਚੌਵੀ ਘੰਟੇ ਗੁਰਦੁਆਰਾ ਸਾਹਿਬ ਦੀ ਪੂਰੀ ਕਮੇਟੀ ਦੇ ਸੰਗਤ ਦੇ ਸਹਿਯੋਗ ਨਾਲ ਤਿਆਰ ਹੈਗੇ ਹਾਂ। ਅਕਾਲ ਪੁਰਖ ਦੇ ਚਰਨਾਂ 'ਚ ਇਹੀ ਬੇਨਤੀ ਕਰਦੇ ਹਾਂ, ਇਹ ਜਿਹੜੀ ਆਪਦਾ ਆਈ ਹੈ ਇਸ ਤੋਂ ਸਾਨੂੰ ਉਭਰਨ ਦਾ ਮੌਕਾ ਦੇ, ਬਲ ਬਖਸ਼ੇ, ਹਿੰਮਤ ਬਖਸ਼ੇ।
ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਤੋਂ ਸਮੂਹ ਕਮੇਟੀ ਦੇ ਸਹਿਯੋਗ ਦੇ ਨਾਲ ਸਰਦਾਰ ਮਨਮੋਹਨ ਸਿੰਘ ਜੀ, ਢੋਡੀ ਸਾਹਿਬ, ਭਾਟੀਆ ਸਾਹਿਬ ਤੇ ਬਸੀਨ ਜੀ, ਹੋਰ ਮੈਂਬਰ ਹੈ ਬਖਸ਼ੀ ਸਾਹਿਬ, ਸਾਰਿਆਂ ਦੇ ਸਹਿਯੋਗ ਦੇ ਨਾਲ, ਸਮੂਹ ਸੰਗਤਾਂ ਦੇ ਨਾਲ ਅਸੀਂ ਸੇਵਾ 'ਚ ਹਿੱਸਾ ਪਾਉਣ ਲਈ ਅੱਜ ਇੱਥੋਂ ਦੋ ਟਰੱਕ ਲੈ ਕੇ ਜਾ ਰਹੇ ਹਾਂ, ਜੋ ਕਿ ਪੰਜਾਬ ਵਿੱਚ ਹੜ੍ਹ ਆਇਆ, ਸਾਰਿਆਂ ਨੂੰ ਪਤਾ ਹੈ। ਸਰਦਾਰ ਮਨਮੋਹਨ ਸਿੰਘ ਜੀ ਨੇ ਤੇ ਸਾਡੇ ਗੁਰਦੁਆਰੇ ਹੈੱਡ ਗ੍ਰੰਥੀ ਸਾਹਿਬ ਨੇ ਸਾਰਾ ਚੀਜ਼ ਸਾਨੂੰ ਦੱਸੀ ਹੈ। ਉਸ ਤੋਂ ਬਾਅਦ ਰਮਨਦੀਪ ਸਿੰਘ ਜੀ ਨੇ ਆਪ ਨੂੰ ਵੇਰਵਾ ਦੱਸਿਆ ਤੇ ਅਸੀਂ ਉਹ ਜਾ ਕੇ ਦੇਖਾਂਗੇ, ਲੋੜਵੰਦ ਚੀਜ਼ਾਂ ਜਿੱਥੇ ਜਿੱਥੇ ਲੋੜ ਪਏਗੀ ਉੱਥੇ ਦੇਵਾਂਗੇ। ਇਹ 'ਚ ਅਸੀਂ ਰਾਸ਼ਨ, ਕੱਪੜਾ, ਦਵਾਈਆਂ, ਪਾਣੀ, ਹੋਰ ਚੀਜ਼ਾਂ ਲੈ ਕੇ ਜਾ ਰਹੇ ਹਨ। ਤੇ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ, ਮਹਾਰਾਜ ਪੂਰੇ ਪੰਜਾਬ ਦੀ ਧਰਤੀ 'ਤੇ ਅਰਦਾਸ ਕਰਨ ਕਰਦੇ ਹਾਂ ਕਿ ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਵੱਧ ਚੜ੍ਹ ਕੇ ਗੁਰੂ ਘਰ ਦੀ ਸੇਵਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।